ਵੀ ਲੈ ਜਾ ਮੈਥੋਂ, ਦੋ ਸੌ ਵੀ ਲੈ ਜਾ।
ਹਾਂ ਇਹ ਵੀ ਹੋ ਗਈ ਗੱਲ।
ਹਾਂ, ਲੈ ਜਾ। ਕਿਉਂ ਵੀ
ਠੀਕ ਹੈ, ਠੀਕ ਹੈ। ਉਹ ਕਹਿੰਦਾ ਨਹੀਂ ਛੱਡਣਾ, ਉਹ ਕਹਿੰਦਾ ਨਹੀਂ ਲੈ ਜਾ।
ਮੰਨਦੇ ਹੋ ਮੇਰਾ ਹੈ? ਉਹ ਬੰਦਾ ਮੇਰੇ ਵਾਸਤੇ ਕਹਿੰਦਾ ਰਾਜੂ ਊਈਂ ਲੈ ਜਾ।
ਜੇ ਆਪਾਂ ਨੇ ਤੈਨੂੰ ਮੇਰੀ ਗੱਲ ਸੁਣ ਪਹਿਲਾਂ, ਤੂੰ ਮੇਰੀ ਗੱਲ ਸੁਣ, ਤੈਨੂੰ ਛੇ ਆਖਿਆ ਸੀ, ਦੋ ਕੌਣ ਵਧਿਆ?
ਦੇਖ, ਮੇਰੀ ਬੰਦੇ ਨੇ ਇੱਜ਼ਤ ਰੱਖੀ ਹੈ।
ਦੋ ਕੌਣ ਵਧਿਆ?
ਯਾਰ, ਛੇ ਦੀ ਅਗਲਾ ਕਹਿੰਦਾ ਮੈਂ ਨੇੜੇ ਵੀ ਨਹੀਂ ਲੱਗਣ ਦਿੰਦਾ।
ਫੇਰ ਆਪਾਂ ਕਿਹੜਾ ਨੇੜੇ ਲੱਗਣ ਲੱਗ ਰਿਹਾ ਫਿਰ? ਐ ਕਿ ਧੱਕੇ ਨਾਲ।
ਉਹਨੂੰ ਸੱਤ ਕਿਹਾ, ਉਹ ਕਹਿੰਦਾ ਨੌ ਤੇ ਮੇਰੀ ਲੋਹੇ ਤੇ ਲਖੀਰ ਹੈ।
ਹਾਂ,
ਉਹਨੂੰ ਵਿਚਾਰੇ ਨੂੰ ਕਹਿੰਦਾ ਅੱਠ ਦੀ ਦੇ ਦੇ।
ਤੂੰ ਇੱਧਰ ਇੱਧਰ ਸੁਣ ਪਹਿਲਾਂ ਤੂੰ, ਛੇ ਤੋਂ ਬਾਅਦ ਆਪਾਂ ਕਿਹੜਾ ਨੇੜੇ ਆ? ਜੇ ਅੱਠ ਚ ਲੱਗ ਰਿਹਾ ਅਗਲਾ ਕਰਨਾ, ਆਪਾਂ ਕਿਹੜਾ ਉੱਪਰ ਚੜਨ ਲੱਗ ਰਿਹਾ? ਤੂੰ ਐਂ ਦੱਸ ਫੇਰ।
ਛੋਟੇ ਵੀਰ, ਇੰਨੇ ਦੀ ਬੱਕਰੀ ਨਹੀਂ ਨਾ ਕੋਈ ਦਿੰਦਾ।
ਨਾ ਦੇਵੇ, ਇਹ ਤਾਂ ਅਗਲੇ ਦੀ ਚੀਜ਼ ਆ। ਜਦੋਂ ਤੈਨੂੰ ਛੇ ਕਹਤਾ ਦਿੱਤਾ, ਅੱਠ ਲਾ ਦੇ, ਤੇਰੀ ਮੋੜੀ ਆ ਪਹਿਲਾਂ। ਅੱਠ ਚ ਦਬਾ ਫਿਰ, ਫਿਰ ਤੋਰ ਫਿਰ ਨਾਲ ਫੜਾ ਰੱਸਾ।
ਤਾਂ ਮੈਂ ਤਾਂ ਹੁਣ ਹੁਣ ਅੱਠ ਦੀ ਅੱਠ ਦੀ ਦਿੱਤਾ ਤੈਨੂੰ, ਫਿਰ ਮੈਂ ਤਾਂ ਲਊਂਗੀ, ਮੇਰੀ ਰੋਟੀ ਪਹਿਲਾਂ ਪਹੁੰਚੀ ਆ।
ਫਿਰ ਤੂੰ ਨਾ ਖਿੱਚ ਲੱਤਾਂ ਫਿਰ। ਹਾਂ, ਫਿਰ ਤੂੰ ਨਾ ਖਿੱਚ। ਫਿਰ ਤੂੰ ਦੋ ਵੀ ਪੁੱਛ ਮੈਨੂੰ ਵੀ ਭਾਈ ਦੋ ਕਿਹਦੇ ਕਰਕੇ ਵਧਾਇਆ, ਦੋ ਕਿਹਦੇ ਕਰਕੇ ਵਧਾਇਆ, ਉਹ ਵੀ ਪੁੱਛ।
ਤੈਂ ਕਿਹਾ ਸੱਤ ਤੱਕ ਮੇਰੀ ਖਿੱਚ ਹੈ, ਫਿਰ ਮੈंने ਅੱਠ ਦਾ ਲਾਉਂਗਾ ਹੀ ਮੈਂ।
ਫਿਰ ਤਾਂ ਅੱਠ ਤੈਂ ਵਧਾਇਆ ਨਹੀਂ।
ਹੁਣ ਉਹਨੂੰ ਵਿਚਾਰੇ ਦੇ ਮੁਫਤ ਦਵਾ ਦਿਆਂ।
ਲੈ ਤੂੰ ਲੈ ਤੂੰ ਉਹਨੂੰ ਸੱਤ ਦੇ, ਤੂੰ ਹਜ਼ਾਰ ਰੱਖ ਫਿਰ। ਲੈ ਫਿਰ, ਫਿਰ ਤੂੰ ਆ ਫਿਰ ਫੇਰ ਬਸ ਫਿਰ ਰਹਿਣ ਦੇ ਫਿਰ, ਗੱਲ ਨਹੀਂ।
ਕਿਉਂ ਰੱਖਾਂ ਮੈਂ? ਮੈਂ ਨਹੀਂ ਰੱਖਦਾ, ਮੈਂ ਤਾਂ ਲੈਂਦਾ ਹੀ ਨਹੀਂ ਹੈ। ਹਾਂ, ਬਸ ਫਿਰ ਇਹਨੂੰ ਗੱਲ ਨੂੰ ਛੱਡ।
ਬਸ ਫਿਰ, ਫਿਰ, ਫਿਰ ਕਾਹਨੂੰ ਖੌਰੂ ਪਾਇਆ?
ਲਓ ਜੀ, ਉਹਦਾ ਹੋਇਆ ਨਹੀਂ ਬਈ।
ਹਾਂ,
ਤੂੰ ਕਰ ਦਿਓ।
ਆ ਬੱਚਾ ਇਹਦੇ ਨਾਲ ਅੱਠ ਹਜ਼ਾਰ ਰੁਪਏ ਲੱਗ ਗਿਆ
ਬਸ ਫਿਰ
ਬੱਕਰੀ ਇਹ ਵਿਕੂਗੀ।
ਬਈ।
ਚੱਲ, ਉਹ ਤਾਂ ਅਗਲੇ ਦੀ ਚੀਜ਼ ਆ, ਉਹਦੀ
ਹੁਣ ਹੋ ਗਿਆ ਸੌਦਾ ਨੰਗਾ।
ਗਾਹਕ ਬਹੁਤ ਖੜੇ ਆ ਬਈ।
ਗਾਹਕ ਇਹਦੇ ਤੇ ਬਹੁਤ ਨੇ, ਮੈਨੂੰ ਪਤਾ ਨਾ। ਹਾਂ, ਲੈ ਦੋ ਦੰਦ ਮੇਮਣੀ, ਇਹਨੂੰ ਕੌਣ ਛੱਡੇ?
ਕਿੰਨੇ ਦਾ ਹੁੰਦਾ ਜੀ?
ਬਸ ਆਠਣ ਬੰਦ ਕਰ ਗਏ।
ਹੈ?
ਹੋਰ ਲੈ ਲਓ, ਮੈਂ ਤਾਂ ਪਰਚੇ ਚੁੱਪ ਕਰ ਗਏ।
ਹਾਂ, ਲੈ ਵੀ ਆ ਜਾ ਮਿੱਤਰੋ, ਕੋਈ ਲੈਣ ਵਾਲਾ ਬੱਕਰੀ ਬਾਈ। ਕੁੱਲ ਅੱਠ ਹਜ਼ਾਰ ਚ ਟੁੱਟਿਆ ਹੈ ਸੌਦਾ। ਥੱਲੇ ਆ ਮੇਮਣਾ, ਨਵੀਂ ਪੱਠ ਹੈ, ਦੋ ਦੰਦ।
ਆਹ ਵਾਲਾ ਮੇਮਣਾ ਆਹ ਵਾਲੀ ਬੱਕਰੀ ਆ, ਅੱਠ ਹਜ਼ਾਰ ਰੁਪਇਆ ਲੱਗ ਚੁੱਕਿਆ।
ਜਿਸ ਕਿਸੇ ਭਾਈ ਦਾ ਰਾਂਝਾ ਰਾਜੀ ਲੈ ਸਕਦਾ ਹੈ। ਕਿਉਂ ਜੀ?
ਕਿੰਨੇ ਰੁਪਏ ਦੀ ਰਾਜੂ ਹੈ?
ਹੈ ਅੱਠ ਹਜ਼ਾਰ ਦੀ।
ਕਿੰਨੇ ਰੁਪਏ ਦੀ ਹੈਗੀ? ਸਿਰਫ ਅੱਠ ਹਜ਼ਾਰ ਦੀ।
ਹਾਂ,
ਪਿੱਛੇ ਬੱਚਾ ਵੀ।
ਪਿੱਛੇ ਬੱਚਾ ਵੀ ਹੈ।
ਇਹ ਵੀ ਬੱਚਿਆਂ ਦੀ ਬੱਕਰੀ ਆ, ਸਿਰਫ ਅੱਠ ਹਜ਼ਾਰ ਰੁਪਏ ਦੀ।
ਹਾਂ, ਪਹਿਲੇ ਸੂਈ ਹੈ।
ਪਹਿਲੇ ਸੂਏ ਹੈਗੀ, ਦੋ ਦੰਦ ਹੈਗੀ।
ਹਾਂ,
ਜੇ ਕਿਸੇ ਨੇ ਲੈਣੀ ਹੈ ਭਾਈ। ਲੈ ਵੀ ਲੌਂਗੋਵਾਲ ਬੱਕਰਾ ਮੰਡੀ ਤੇ ਖੜਿਆ ਬਾਈ।
ਟੁੱਟਿਆ ਹੈ। ਲਿਆ ਰਿਸ਼ਤੇਦਾਰਾ, ਤੂੰ ਕੱਢ ਸਾਈ
ਮਾਰ ਕੱਢ ਕੇ ਆਉਣਾ, ਕੱਢ ਲਾ ਉਹਨੂੰ ਕਹਿਣਾ ਬਾਈ ਨੂੰ।
ਹੈ। ਨਾ ਲੈਣ ਦੇ, ਧੱਕੇ ਨਾਲ ਲੈ, ਧੱਕੇ ਨਾਲ ਲੈ, ਜਿਹਨੂੰ ਦਵਾਉਣੀ
ਟਾਈਮ ਆ ਹੁਣ।
ਲਓ ਜੀ, ਅੱਠ ਹਜ਼ਾਰ ਰੁਪਏ ਲੱਗ ਗਿਆ ਬਈ ਬੱਕਰੀ ਦੇ ਉੱਪਰ ਇੱਕ ਬੱਚਾ ਨਾਲ ਇਹਦੇ।
ਕੋਈ ਨਾ। ਓ ਰਾਜਿਓ, ਓ ਰਾਜਿਓ, ਉਰੇ ਆਓ ਰਾਜਿਓ, ਉਰੇ ਆਓ ਰਾਜਿਓ, ਤੁਹਾਡੇ ਵਾਸਤੇ ਸੌਦਾ ਇੱਕ ਹੋਰ ਹੈ।
ਵਾਲੇ ਗਾਹਕ ਹਟਦਾ ਨਹੀਂ ਰਾਜੂ। ਆਜੋ ਆਜੋ।
ਐਨੇ ਬਿੱਲੂ ਤੋਂ ਲੈ ਲੈ।
ਬੱਕਰੀ ਬਹੁਤ ਚੰਗੀ ਹੈ, ਕੰਨ ਕੋਣ ਬਹੁਤ ਲੰਬੇ।
ਕੰਨ ਕੁੰਨ ਜੇ ਪੂਰੇ ਹੋਣੇ।
ਆ ਕੀ ਕਹਿੰਦਾ ਹੁਣ? ਕੀ ਲੰਮੇ ਆ ਲੰਬੇ ਨੇ। ਫੜਾਈ ਚੱਲ, ਫੜਾਈ ਚੱਲ।
ਓ ਰਾਜੇ, ਇੱਕ ਬੱਕਰੀ ਹੋਰ ਲੈ ਕੇ ਦੇਵਾਂ ਤੁਹਾਡੇ ਵਾਸਤੇ, ਦੇਖੀਏ ਮੈਂ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਹਾ, ਆ ਬੜੇ ਬੜੇ ਆ ਬੜੇ ਬੜੇ ਨੇ। ਬਾਬਾ ਹੱਥ ਜੇ ਮਾਰੀ ਜਾਂਦਾ ਮੈਨੂੰ ਲੱਗਦਾ ਇੱਧਰ।
ਹੈ
ਬਾਬਾ ਹੱਥ ਜੇ ਮਾਰੀ ਜਾਂਦਾ।
ਚੱਲ ਕਰਾਂਗੇ ਕੋਈ ਹੀਲਾ ਇਹਦਾ ਬਾਈ।
ਕੋਈ ਨਹੀਂ, ਕੋਈ ਨਹੀਂ।
ਤੇਰਾ।